ਪੁਲਿਸ ਥਾਣਾ ਕੈਂਟ ਨੇ ਇੱਕ ਸ਼ਾਤਰ ਆਰੋਪੀ ਨੂੰ ਗ੍ਰਿਫਤਾਰ ਕੀਤਾ, ਜਿਹੜਾ ਕਿ ਫਲਿੱਪਕਾਰਟ ਕੰਪਨੀ ਵਿੱਚ ਕੰਮ ਕਰਦਾ ਸੀ। ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾਉਣ ਆਇਆ ਸੀਗਾ, ਪਰ ਇੱਕ ਝੂਠੀ ਕਹਾਣੀ ਘੜੀ ਗਈ, ਉਸ ਕੋਲੋਂ ਜਿਹੜੀ ਕਿ ਉਹ ਲੁੱਟ ਹੋ ਜਾਂਦੀ ਹੈ ਤੇ ਪੁਲਿਸ ਨੇ ਇਸ ਮਾਮਲੇ ਵਿੱਚ ਉਸ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਦੋ ਉਹਦੇ ਜਿਹੜੇ ਸਾਥੀ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਣਾ। DCP ਵਿਜੇ ਆਲਮ ਸਿੰਘ ਮੇਰੇ ਨਾਲ ਮੌਜੂਦ ਨਾਲ ਗੱਲਬਾਤ ਕਰ ਰਹੇ ਨੇ ਪੂਰਾ। ਸਰ, ਕੀ ਮਾਮਲਾ ਕੀ ਪੂਰਾ ਜੀ?
ਇਹ ਹੈਗਾ ਜੀ, ਇੱਕ ਮੁੰਡਾ ਕੰਮ ਕਰਦਾ ਜੀ ਉੱਥੇ ਫਲਿੱਪਕਾਰਟ ਦੇ ਵਿੱਚ, ਉਹਦਾ ਨਾਮ ਹੈ ਰਾਹੁਲ ਦੇਵ ਤੇ ਉਹਨੇ ਆਪਣੇ ਦੋਸਤਾਂ ਨਾਲ ਸਾਜ਼ਿਸ਼ ਰਚੀ ਕਿ ਮੈਨੂੰ 49,000 ਮਿਲੇ ਹੈ ਡਿਪੋਜ਼ਿਟ ਕਰਨ ਲਈ, ਜਿਹੜਾ ਫਲਿੱਪਕਾਰਟ ਕੋਰੀਅਰ ਕੰਪਨੀ ਦਾ ਜਿਹੜਾ ਆਫਿਸ ਹੈ ਉੱਥੋਂ, ਤੇ ਆਪਾਂ ਵਰਤ ਲੈਂਦੇ ਆ ਉਹ ਤਿੰਨ ਜਣੇ। ਤੇ ਜਦੋਂ ਉਹ ਬੈਂਕ ਦੇ ਸਾਹਮਣੇ ਪਹੁੰਚੇ, ਉਹਨਾਂ ਨੇ ਕਹਾਣੀ ਬਣਾਈ ਕਿ ਸਾਡੇ ਤੋਂ ਕੋਈ ਲੁੱਟ ਕੇ ਲੈ ਗਿਆ ਪੈਸੇ 49,000, ਤੇ ਪੁਲਿਸ ਮੌਕੇ ਤੇ ਪਹੁੰਚ ਗਈ ਜੀ। ਫਿਰ ਪੁਲਿਸ ਨੇ ਜਦੋਂ ਸਟੇਟਮੈਂਟ ਲਿਖਣੀ ਸੀ ਤੇ ਥਾਣੇ ਲੈ ਕੇ ਗਈ ਤੇ ਉਹ 'ਚ ਸਵਾਲਾਂ 'ਚੋਂ ਉਲਝ ਗਿਆ ਤੇ ਉਹਨੇ ਕਿਹਾ ਕਿ ਮੈਂ ਤੇ ਇਹ ਕਹਾਣੀ ਬਣਾਈ ਹੈ, ਬੇਸਿਕਲੀ ਪੈਸੇ ਤਾਂ ਅਸੀਂ ਤਿੰਨਾਂ ਨੇ ਵਰਤ ਲਏ, ਮਤਲਬ ਕਿ ਵੰਡ ਲਏ ਹੈ। ਇੱਕ ਹੈਗਾ ਮੋਨੀ ਹੈ, ਇੱਕ ਰਮਨ ਹੈ ਤੇ ਇਹ ਰਾਹੁਲ ਦੇਵ ਹੈ। ਤੇ ਉਸ ਤੋਂ ਬਾਅਦ ਅਸੀਂ ਇਹ ਤਿੰਨਾਂ ਤੇ ਪਰਚਾ ਦਰਜ ਕਰਤਾ ਹੈ ਜੀ ਤੇ ਮੋਨੀ ਤੇ ਉਹਦਾ ਜਿਹੜਾ ਸਾਥੀ ਉਹ ਹਾਲੇ ਫੜਨੇ ਰਹਿੰਦੇ ਆ, ਰਾਹੁਲ ਨੂੰ ਅਸੀਂ ਫੜ ਲਿਆ ਜੀ।
ਰਾਹੁਲ ਦੀ ਕੋਈ ਬੈਕਗ੍ਰਾਉਂਡ ਪਹਿਲੇ ਵੀ ਹੈ ਕੋਈ?
ਨਹੀਂ, ਐਸਾ ਹਾਲੇ ਕੋਈ ਬੈਕਗ੍ਰਾਉਂਡ ਨਹੀਂ ਹੈ ਰਾਹੁਲ ਦੀ ਤੇ ਉਹ ਅਸੀਂ ਹਾਲੇ ਪੁੱਛਗਿੱਛ ਕਰ ਰਹੇ ਹਾਂ, ਟੂ ਅਰਲੀ ਟੂ ਸੇ, ਪਰ ਅਸੀਂ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ।
ਸਰ, ਇਹਦੇ ਫਾਦਰ ਜਿਹੜੇ ਕਿ ਪੁਲਿਸ ਨਾਲ ਰਿਲੇਟਡ ਨੇ?
ਹਾਂਜੀ, ਜੋ ਇਨੀਸ਼ੀਅਲ ਜੋ ਸਾਨੂੰ ਪਤਾ ਚੱਲੇ, ਉਹ ਪੁਲਿਸ ਵਿੱਚੋਂ ਰਿਟਾਇਰ ਨੇ।
ਬੜੀ ਛੋਟੀ ਜਿਹੀ ਰਕਮ ਵਾਸਤੇ, ਮਤਲਬ ਕਿ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ ਸਰ?
ਮੋਡਸ ਆਪਰੈਂਡੀ ਤਾਂ ਮੈਂ ਤੁਹਾਨੂੰ ਜਿਵੇਂ ਦੱਸਿਆ ਹੀ ਹੈ ਕਿ ਪੈਸੇ ਇਹਨਾਂ ਨੇ ਆਪਸ ਵਿੱਚ ਹੀ ਵੰਡ ਲੈਣੇ ਸੀਗੇ।
ਨਹੀਂ ਸਰ, ਕੋਈ ਨਸ਼ਾ ਵਗੈਰਾ ਕਰਦੇ ਸੀ?
ਇਹ ਨਸ਼ੇੜੀ ਹੈਗੇ ਜੀ, ਇਹ ਤਿੰਨੋਂ ਨਸ਼ੇੜੀ ਨੇ ਤੇ ਉਮਰ ਵੀ ਇਹਦੇ ਹਾਲੇ ਇਹਨਾਂ ਦੀ ਘੱਟ ਹੀ ਹੈ।
ਨਸ਼ੇ?
ਇਹ ਤਿੰਨੋਂ 22 ਤੋਂ 25 ਸਾਲ ਦੇ ਵਿੱਚ ਵਿੱਚ ਹੈਗੇ ਆ ਜੀ ਤੇ ਦੋਸਤ ਵੀ ਹੈਗੇ, ਨਸ਼ੇੜੀ ਵੀ ਹੈਗੇ। ਇਹ ਫਲਿੱਪਕਾਰਟ 'ਚ ਕੰਮ ਕਰਦਾ ਹੈ, ਇੱਕ ਵਿਹਲਾ ਜੀ ਮੋਨੀ, ਤੇ ਰਮਨ ਉਹ ਹੈਗਾ ਜੀ ਆਪਣਾ ਇਲੈਕਟ੍ਰੀਸ਼ੀਅਨ ਲੱਗਾ ਕਿਤੇ। ਥੋੜ੍ਹੀ ਇਨਕਮ ਹੈ ਤੇ ਸਮਝ ਘੱਟ ਹੈ ਤੇ ਇਹਨਾਂ ਨੂੰ ਲੱਗਿਆ ਕਿ ਅਸੀਂ ਠੱਗੀ ਠੁੱਗੀ ਮਾਰ ਲਾਂਗੇ, ਪਰ ਉਹ ਫੜੇ ਗਏ ਜੀ।
ਸਰ, ਪਹਿਲੀ ਵਾਰੀ ਪੈਸੇ ਜਮ੍ਹਾਂ ਕਰਾਉਣ ਗਿਆ ਸੀ ਬੈਂਕ 'ਚ ਜਾਂ ਪਹਿਲਾਂ ਵੀ ਪਹਿਲੇ ਪੈਸੇ ਜਮ੍ਹਾਂ ਕਰਾਉਂਦਾ ਰਿਹਾ?
ਉਹ ਅਸੀਂ ਹਾਲੇ ਵੈਰੀਫਾਈ ਕਰ ਲਾਂਗੇ, ਪਰ ਜੋ ਪਤਾ ਜੋ ਚੱਲਿਆ ਪਹਿਲਾਂ ਵੀ ਜਾਂਦਾ ਰਿਹਾ ਤੇ ਥੋੜ੍ਹੀ ਇਹਦੀ ਨੀਅਤ ਖਰਾਬ ਹੋ ਗਈ ਜੀ।
ਤੇ ਸਰ, ਦੋ ਹੋਰ ਤਿੰਨ ਮਾਮਲੇ ਜਿਹੜੇ ਹੈਗੇ ਨੇ, ਉਹਦੇ ਬਾਰੇ ਵੀ ਥੋੜ੍ਹਾ ਡਿਸਕ੍ਰਾਈਬ ਕਰ ਦਿਓ, ਜਿਹੜੀ ਤੁਸੀਂ ਹੈਰੋਇਨ ਔਰ ਨਾਲ ਡਰੱਗ ਮਨੀ ਫੜੀ ਹੈ।
ਅਸੀਂ ਇੱਕ FIR number 99 ਹੈ PS Verka ਦੀ ਤੇ FIR 179 ਹੈ PS cantt Amritsar ਦੀ। 99 ਦੇ ਵਿੱਚ ਅਸੀਂ 100 ਗ੍ਰਾਮ ਹੀਰੋਇਨ ਫੜੀ ਹੈ ਜੀ ਤੇ 2,66,800 ਰੁਪਏ ਕੈਸ਼ ਹੈ ਤੇ ਇੱਕ ਹੋਂਡਾ ਅਮੇਜ਼ ਕਾਰ ਹੈਗੀ ਜੀ। ਤੇ ਜਿਹੜੀ ਹੈਗੀ ਹੈ PS cantt Amritsar ਦੀ, ਉਹਦੇ 'ਚ ਅਸੀਂ 200 ਗ੍ਰਾਮ ਹੀਰੋਇਨ ਫੜੀ ਹੈ ਜੀ। ਉਹਦੇ 'ਚ ਵੀ ਅਸੀਂ ਵੱਖਰੇ ਵੱਖਰੇ ਅਕਿਊਜ਼ਡ ਅਰੈਸਟ ਕੀਤੇ ਹੈ ਤੇ ਜਿਹੜੀ 99 ਨੰਬਰ FIR, ਉਹਦੇ ਹਰਪ੍ਰੀਤ ਤੇ ਹਲਰਾਜ ਕੀਤੇ ਹੈ ਤੇ ਜਿਹੜੀ 179 ਹੈ, ਉਹਦੇ 'ਚ ਅਸੀਂ ਬਿਕਰਮਜੀਤ ਸਿੰਘ ਅਲਾਇਸ ਵਿੱਕੀ, ਉਹਨੂੰ ਅਰੈਸਟ ਕੀਤਾ ਹੈ ਜੀ।
ਜਿਹੜੀ ਮਨਘੜੰਤ ਕਹਾਣੀ ਲੁੱਟ ਦੀ ਬਣਾਈ ਗਈ ਹੈ, ਇਸ ਵਿੱਚ ਕਿੰਨੀ ਕੁ ਸਜ਼ਾ ਫਿਰ ਹੋ ਜਾਂਦੀ, ਪੁਲਿਸ ਨੂੰ ਗੁੰਮਰਾਹ ਕੀਤਾ ਜਾਂਦਾ ਹੈ?
ਅਸੀਂ ਹਾਲੇ ਕੇਸ ਦਰਜ ਕਰਕੇ ਤੇ ਅਦਾਲਤ ਦੇਵਾਂਗੇ ਕਿ the court will take its own course.
Thank you. ਤਾਂ ਬਿਲਕੁਲ ਜੀ, DCP Alam Vijay Singh ਨੇ ਜਿਨ੍ਹਾਂ ਨੇ ਦੱਸਿਆ ਵੀ ਜਿਹੜਾ ਕਿ ਇੱਕ ਨਕਲੀ ਲੁੱਟ ਦੀ ਜਿਹੜੀ ਵਾਰਦਾਤ ਨੂੰ ਜਿਹੜਾ ਕਿ ਉਹ ਕਹਾਣੀ ਬਣਾ ਕੇ ਪੇਸ਼ ਕੀਤਾ ਗਿਆ ਸੀਗਾ, ਪਰ ਪੁਲਿਸ ਨੇ ਜਦੋਂ ਪੂਰੀ ਛਾਣਬੀਨ ਕੀਤੀ ਹੈ ਤਾਂ ਇਹ ਗੱਲ ਸਾਹਮਣੇ ਆਈ ਵੀ ਜਿਹੜਾ ਲੁੱਟ ਦਾ ਜਿਹੜਾ ਨਕਲੀ ਜਿਹੜਾ ਡਰਾਮਾ ਰਚਿਆ ਗਿਆ ਸੀਗਾ, 49,000 ਰੁਪਏ ਦੀ ਜਿਹੜੀ ਕਿ ਲੁੱਟ ਦਿਖਾਈ ਗਈ ਸੀ, ਪਰ ਜਦੋਂ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਗਈ ਤਾਂ ਇਸ ਮਾਮਲੇ ਵਿੱਚ ਤਿੰਨ ਆਰੋਪੀਆਂ ਨੂੰ ਨਾਮਜ਼ਦ ਕੀਤਾ ਗਿਆ, ਜਿਸ ਵਿੱਚੋਂ ਇੱਕ ਆਰੋਪੀ ਜਿਹੜਾ ਕਿ ਉਹ ਗ੍ਰਿਫਤਾਰ ਕਰ ਲਿਆ ਗਿਆ, ਦੋ ਆਰੋਪੀ ਜਿਹੜੇ ਗ੍ਰਿਫਤਾਰ ਕਰਨੇ ਬਾਕੀ ਨੇ। ਨਸ਼ੇ ਦੀ ਪੂਰਤੀ ਵਾਸਤੇ ਜਿਹੜਾ ਕਿ ਇਹਨਾਂ ਵੱਲੋਂ ਇਹ ਸਾਰਾ ਡਰਾਮਾ ਰਚਿਆ ਗਿਆ ਸੀ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.